ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ bareta 'ਚ ਤੁਹਾਡਾ ਹਾਰਦਿਕ ਸਵਾਗਤ ਹੈ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਲਿਵਲੀਨ ਪੀਜੀ ਦੀ ਸਲਵਾਰ ਤੇ ਵਰਕ ਵਾਲੇ ਡਿਜ਼ਾਈਨ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਬ੍ਰਾਂਡਡ ਸੂਟ ਹੈ, ਕੱਪੜਾ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਪਿਆਰੇ ਹੈ, ਡਿਜ਼ਾਈਨ ਬਹੁਤ ਆਣੇ ਹੈ। ਸਲਵਾਰ ਤੇ ਵਰਕ ਵਾਲੇ ਡਿਜ਼ਾਈਨ ਹੈ ਜੀ, ਦੇਖ ਸਕਦੇ ਹੋ ਤੁਸੀਂ। ਦੁਪੱਟਾ ਬਹੁਤ ਸੋਹਣਾ ਹੈ, ਖੋਲ ਕੇ ਦਿਖਾਓ ਜੀ ਇਹਦਾ ਦੁਪੱਟਾ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ। ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਸੋਹਣਾ ਜੀ, ਬਹੁਤ ਵਧੀਆ ਆਊਟਿੰਗ ਦਾ ਕੰਮ ਹੋਇਆ ਨਾਲ ਜੀ। ਮਸਲੀਨ ਦਾ ਦੁਪੱਟਾ ਨਾਲ ਜੀ, ਲਾਈਨਿੰਗ ਵਾਲਾ, ਨਾਲ ਉਹਦੇ ਪੱਲਿਆਂ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ, ਹੋਰ ਡਿਜ਼ਾਈਨ ਦਿਖਾਵਾਂਗੇ, ਤੁਸੀਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦਿਖਾਓ ਜੀ ਅਗਲਾ ਡਿਜ਼ਾਈਨ ਜੀ। salwaar work ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਇਸ ਦਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਡਿਜ਼ਾਈਨ ਹੈ। ਦੇਖੋ ਜੀ ਡਿਜ਼ਾਈਨ, ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਬਹੁਤ ਸੋਹਣੇ ਡਿਜ਼ਾਈਨ ਹੈ ਜੀ ਲਿਵਲੀਨ ਦੇ। ਓਰੀਜਨਲ ਪੀਜੀ ਦਾ ਕੱਪੜਾ ਲੱਗਿਆ ਲਿਵਲੀਨ ਦਾ ਜੀ, ਦੇਖ ਸਕਦੇ ਹੋ। ਬਾਟਮ ਤੇ ਵਰਕ ਹੈ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੈ ਬਾਟਮ ਤੇ, ਮੂਰੀਆਂ ਤੇ ਕਢਾਈ ਹੈ। ਦੁਪੱਟਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਜੀ ਇਹਦਾ, ਦੇਖ ਸਕਦੇ ਹੋ ਤੁਸੀਂ ਜੀ। ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਜੀ, ਕੈਮਰਾ ਕਾਲ ਕਰਕੇ ਦਿਖਾ ਰਿਹਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹਦਾ ਰੇਟ ਵੀ ਲੈਸ 'ਚ ਆਇਆ ਜੀ। ਪਹਿਲਾਂ ਇਹ ਸੂਟ 1700-1800 ਦੀ ਰੇਂਜ 'ਚ ਆਇਆ ਸੀਗਾ ਜੀ, ਦੁਬਾਰਾ ਰੀਸਟਾਕ ਹੋਇਆ ਲੈਸ ਦੇ ਵਿੱਚ, ਰੇਟ ਆ ਗਿਆ ਇਸਦਾ ਸਿਰਫ 1190 ਰੁਪਏ ਦਾ ਸੂਟ ਆਇਆ ਜੀ। ਦੇਖ ਸਕਦੇ ਹੋ ਡਿਜ਼ਾਈਨ ਬਹੁਤ ਸੋਹਣਾ, ਕੱਪੜਾ ਬਹੁਤ ਵਧੀਆ ਹੈ, ਬ੍ਰਾਂਡਡ ਫੈਬਰਿਕ ਹੈ, ਲਿਵਲੀਨ ਪੀਜੀ ਦਾ ਗ੍ਰੈਮੀ ਨੰਬਰ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਿਹਾ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਪਿਆਰੀ ਆਈਟਮ ਹੈ ਜੀ, ਦੇਖ ਸਕਦੇ ਹੋ ਤੁਸੀਂ। ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਤੁਹਾਨੂੰ ਸਾਰੇ ਡਿਜ਼ਾਈਨ ਖੋਲ ਕੇ ਦਿਖਾਵਾਂਗੇ ਜੀ, ਡਿਜ਼ਾਈਨ ਬਹੁਤ ਸੋਹਣੇ ਹੈ। ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ। ਸਲਵਾਰ ਤੇ ਵਰਕ ਹੈ, ਦੇਖ ਸਕਦੇ ਹੋ ਤੁਸੀਂ ਜੀ। ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਸਲਵਾਰ ਤੇ ਜੀ, ਨਾਲ ਦੁਪੱਟਾ ਜੀ ਇਹਦੇ ਮਸਲੀਨ ਦੇ ਜੀ। ਦਿਖਾਓ ਜੀ ਅਗਲਾ ਡਿਜ਼ਾਈਨ।
ਡਿਜ਼ਾਈਨ ਇੱਕ ਤੋਂ ਇੱਕ ਨਵੇਂ ਆਣਗੇ ਜੀ। ਕੱਪੜਾ ਬਹੁਤ ਸੋਹਣਾ ਆਏਗਾ ਜੀ। ਸਲਵਾਰ ਤੇ ਵਰਕ ਵਾਲੇ ਡਿਜ਼ਾਈਨ ਹੈ, ਮੂਹਰੀ ਤੇ ਵਰਕ ਵਾਲੇ ਡਿਜ਼ਾਈਨ ਆ ਗਏ ਜੀ। ਦੇਖੋ ਦੁਪੱਟਾ ਜੀ ਇਹਦਾ। ਦਿਖਾਓ ਜੀ ਅਗਲਾ ਡਿਜ਼ਾਈਨ। ਬਹੁਤ ਹੀ ਸੋਹਣੇ ਡਿਜ਼ਾਈਨ ਆਏ ਨੇ ਜੀ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ ਜੀ। ਟੌਪ ਕਲਾਸ ਸੂਟ ਨੇ ਜੀ। ਇਹ ਸੂਟ ਤੁਹਾਨੂੰ ਮਿਲੇਗਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ bareta ਵਿਖੇ ਜੀ। ਜਿਹੜਾ ਵੀ ਤੁਹਾਨੂੰ ਇਹ ਸੂਟ ਚਾਹੀਦਾ ਹੈ, ਸੂਟ ਦਾ ਸਕਰੀਨਸ਼ਾਟ ਲਓ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਇਸ ਦਾ ਸਕਰੀਨਸ਼ਾਟ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ। ਦੇਖੋ ਜੀ ਡਿਜ਼ਾਈਨ, ਬਿਲਕੁਲ ਲੇਟੈਸਟ ਕਲੈਕਸ਼ਨ ਹੈ ਜੀ। ਰੱਖੜੀ ਦੇ ਮੌਕੇ ਤੇ ਲੈਸ ਦੇ ਵਿੱਚ ਸੂਟ ਆਏ ਨੇ ਇਹ ਜੀ। 1700 ਵਾਲਾ ਸੂਟ ਸਿਰਫ 1190 ਰੁਪਏ ਦੀ ਰੇਂਜ 'ਚ ਆਇਆ ਜੀ। ਦੇਖ ਸਕਦੇ ਹੋ ਤੁਸੀਂ ਜੀ। ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਨਾਲ ਜੀ, ਸੂਟ ਦੇ ਉੱਪਰ ਵੀ ਵਰਕ ਹੈ, ਸਲਵਾਰ ਤੇ ਵੀ ਵਰਕ ਹੈ ਜੀ। ਮੂਹਰੀ ਤੇ ਵਰਕ ਦਾ ਬੜਾ ਟ੍ਰੈਂਡ ਚੱਲਿਆ ਹੋਇਆ ਹੈ। ਲੈਸ ਰੇਟ ਦੇ ਵਿੱਚ ਇਹ ਆਈਟਮਾਂ ਆਈਆਂ ਨੇ। ਰੇਟ ਇਸ ਦਾ ਸਿਰਫ 1190 ਰੁਪਏ। ਦਿਖਾਓ ਜੀ ਅਗਲਾ ਡਿਜ਼ਾਈਨ। ਡਿਜ਼ਾਈਨ ਬਹੁਤ ਨੇ ਜੀ। ਜਲਦੀ ਕਰੋ, ਸਮੇਂ ਦਾ ਲਾਭ ਉਠਾਓ। ਕੱਪੜਾ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ bareta ਵਿਖੇ ਜੀ। ਦੇਖ ਸਕਦੇ ਹੋ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ। ਹਰ ਇੱਕ ਸੂਟ ਦੇ ਉੱਪਰ ਮੋਹਰ ਲੱਗੀ ਹੋਏਗੀ ਜੀ। ਬ੍ਰਾਂਡਡ ਮਾਲ ਹੈ। ਦੇਖੋ, ਇਹ ਰਾਮਟੈਕਸ ਦੇ, ਲਿਵਲੀਨ ਤੇ ਰਾਮਟੈਕਸ ਦੇ ਡਿਜ਼ਾਈਨ ਨੇ ਜੀ। ਇਹ ਐਕਸਟਰਾ ਆਰਡੀਨਰੀ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਸੋਹਣੇ, ਦੇਖ ਸਕਦੇ ਹੋ ਤੁਸੀਂ। ਸਲਵਾਰ ਤੇ ਵਰਕ ਹੋਇਆ ਹੋਇਆ ਜੀ। ਇਹ ਰਾਮਟੈਕਸ ਚ ਆ ਗਿਆ ਜੀ। ਬਾਕੀ ਤੁਸੀਂ ਸੂਟ ਦੇ ਉੱਪਰ ਕੰਨੀ ਤੇ ਬ੍ਰਾਂਡ ਦੀ ਮੋਹਰ ਲੱਗੀ ਹੋਈ ਦੇਖੋ ਜੀ। ਓਰੀਜਨਲ ਰਾਮਟੈਕਸ ਦਾ ਸੂਟ ਹੈ ਜੀ ਇਹ। ਦੇਖੋ ਜੀ, ਦੇਖੋ ਜੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਰੱਖੜੀ ਦੇ ਮੌਕੇ ਤੇ ਧਮਾਕਾ ਆਫਰ ਲੈ ਕੇ ਆਏ ਆ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਰੇਟ ਇਸ ਦਾ ਬਹੁਤ ਘੱਟ ਹੈ, ਸਿਰਫ 1190 ਰੁਪਏ ਦਾ ਸੂਟ ਆਇਆ ਜੀ। ਸੂਟ ਬਹੁਤ ਸੋਹਣਾ ਹੈ, ਓਰੀਜਨਲ ਮਸਲੀਨ ਦਾ ਦੁਪੱਟਾ ਹੈ, ਓਰੀਜਨਲ ਹੀ ਕੱਪੜਾ ਹੈ, ਬ੍ਰਾਂਡਡ ਕੱਪੜਾ ਹੈ। ਕੰਨੀ ਤੁਸੀਂ ਚੈੱਕ ਕਰ ਸਕਦੇ ਹੋ, ਰਾਮਟੈਕਸ, ਲਿਵਲੀਨ, ਵਧੀਆ ਬ੍ਰਾਂਡਡ ਕੱਪੜੇ ਨੇ। ਸਿਰਫ ਰੇਟ ਇਸ ਦਾ 1190 ਰੁਪਏ। ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ bareta ਵਿਖੇ ਜੀ। ਧੰਨਵਾਦ ਜੀ।